ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ, ਆਪਾਂ ਅੱਜ ਇੱਕ ਜੋੜਾ ਫੇਰ ਲੈ ਕੇ ਆ ਰਿਜ਼ਲਟਡ ਤੁਹਾਡੇ ਲਈ। 1000 ਰੁਪਏ ਦਾ ਜੋੜਾ ਬਾਈ, ਪੂਰਾ ਰਿਜ਼ਲਟਡ ਹੈ ਬਾਈ ਜੀ। ਠੀਕ ਹੈ ਜੀ। ਤੇ ਕਰਾਉਣਾ ਤੁਹਾਨੂੰ ਸ਼ੌਂਕ ਜਿਹੜਾ 1000 ਰੁਪਏ ਦਾ ਜੋੜਾ, ਪਹਿਲਾਂ ਉਹਦੀ ਸ਼ੌਂਕ ਕਰਾਉਣਾ ਤੁਹਾਨੂੰ, ਬਾਕੀ ਫਿਰ ਬਾਅਦ ਚ ਕਰਾਵਾਂਗੇ ਸ਼ੌਂਕ। ਲਓ ਜੀ ਬਾਈ, ਆਹ ਤਾਂ ਕਬੂਤਰ ਹੈ ਬਾਈ ਜੀ। ਠੀਕ ਹੈ ਜੀ। ਚਿੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਲਾਲ ਚੀਨਾ ਬਾਈ, ਲਾਲ ਰੱਤਾ ਵੀ ਕਹਿ ਸਕਦੇ ਹੋ ਤੁਸੀਂ, ਲਾਲ ਚੀਨਾ ਵੀ ਕਹਿ ਸਕਦੇ ਹੋ ਬਾਈ ਜੀ। ਠੀਕ ਹੈ ਬਾਈ ਜੀ। ਆਹ ਲਓ ਜੀ, ਪੰਜਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ, ਸਾਰੀ ਲਾਲ ਰੱਤਾ ਬਾਈ ਇਹ। ਠੀਕ ਹੈ ਬਾਈ ਜੀ। ਆਹ ਤਾਂ ਕਬੂਤਰ ਆ ਬਾਈ, ਦੇਖੋ ਬਾਈ, ਕਬੂਤਰ ਦਿਖਾ ਬਈ, ਦੇਖੋ ਕਬੂਤਰ ਦੀ ਕਲੀਅਰਟੀ। ਹੁਣ ਆਪਾਂ ਤੁਹਾਨੂੰ ਦਿਖਾਉਣਾ ਬਾਈ ਕਬੂਤਰੀ। ਆਹ ਕਬੂਤਰੀ ਆ ਬਾਈ ਜੀ। ਇਹ 1000 ਰੁਪਏ ਦਾ ਜੋੜਾ ਬਾਈ। ਠੀਕ ਹੈ ਬਾਈ ਜੀ। ਆਹ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ, ਭੂਰੀ ਨੋਕ, ਲਾਲ ਚੀਨੀ ਬਾਈ। ਠੀਕ ਹੈ ਜੀ ਬਾਈ, ਪੂਰਾ ਰਿਜ਼ਲਟਡ ਜੋੜਾ ਬਾਈ ਜੀ ਇਹ। ਇਹ ਆਪਾਂ 1000 ਰੁਪਏ ਦਾ ਦੇਣਾ ਬਾਈ। ਠੀਕ ਹੈ ਬਾਈ ਜੀ। ਕਰੋ ਬਾਈ ਫਲਾਂ ਦਾ ਸ਼ੌਂਕ। ਇਹ ਵੀ ਲਾਲ ਚੀਨੀ ਆ ਬਾਈ, ਕਬੂਤਰੀ ਵੀ ਲਾਲ ਚੀਨੀ ਆ ਬਾਈ। ਲਓ ਜੀ ਬਾਈ, ਕਰੋ ਪੰਜਿਆਂ ਦਾ ਸ਼ੌਂਕ ਕਰੋ ਬਾਈ, ਦੇਖੋ ਬਾਈ ਪੰਜੇ ਦੇ। ਠੀਕ ਹੈ ਬਾਈ ਜੀ। ਤੇ ਇਹਦੇ ਆਹ ਕਬੂਤਰ ਨਾਲ ਜੋੜਾ ਬਾਈ ਇਹਦਾ, ਰਿਜ਼ਲਟ ਹੈ ਬਾਈ ਇਹ। ਲੈ ਵੀ ਮਿੱਤਰਾ, ਮੈਂ ਦਿਖਾ ਦਾਂ ਇਹਨਾਂ ਨੂੰ ਕੇਰਾਂ। ਲਓ ਬਾਈ ਜੀ, ਕਰੋ ਸ਼ੌਂਕ ਬਾਈ। ਠੀਕ ਹੈ ਬਾਈ ਜੀ। ਇਹ ਜੋੜਾ ਬਾਈ 1000 ਰੁਪਏ ਦਾ। ਹੁਣ ਬਾਈ ਇਸ ਤੋਂ ਬਾਅਦ ਤੁਹਾਨੂੰ 300 ਦਾ ਇੱਕ, 600 ਦੇ ਦੋ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। 300 ਦਾ ਇੱਕ ਬਾਈ, 600 ਦੇ ਦੋ ਆ ਬਾਈ, ਜਿਹੜਾ ਤੁਹਾਨੂੰ ਸ਼ੌਂਕ ਕਰਾਉਣਾ ਬਾਈ ਇਸ ਤੋਂ ਬਾਅਦ ਹੁਣ। ਠੀਕ ਹੈ ਬਾਈ ਜੀ। ਲਓ ਬਾਈ ਜੀ, ਹੁਣ ਤੁਹਾਡੇ ਲਈ ਲੈ ਕੇ ਆਏ ਆਪਾਂ ਬਾਈ ਕਬੂਤਰ। ਉਹੀ 300 ਦਾ ਇੱਕ ਆ ਬਾਈ, 600 ਦੇ ਦੋ ਆ ਬਾਈ ਜੀ। ਲਓ ਬਾਈ ਜੀ, ਕਰਿਆ ਬਾਈ ਕਬੂਤਰ ਚੈੱਕ ਕਰੋ ਬਾਈ। ਕਮਾਂਡਲਾ ਕਬੂਤਰ ਆ ਬਾਈ, ਕਾਲੀ ਅੱਖ ਹੈ, ਚਿੱਟੀ ਅੱਖ ਆ ਬਾਈ, ਲਾਲ ਚੀਨਾ ਇਹ ਵੀ ਬਾਈ ਜੀ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਇਹ ਵੀ ਲਾਲ ਚੀਨਾ ਕਬੂਤਰ ਆ ਬਾਈ। ਆ ਪੂੰਛ ਵੀ ਲੱਪੇ ਨੇ ਜਿਹੜੇ ਲਾਲ ਆ ਬਾਈ, ਅੜਿਆ ਇਹਨੇ ਫੰਗ ਲਾਲ ਨੇ ਬਾਈ, ਕਾਲੇ ਨਹੀਂ ਗੇ। ਲਓ ਬਾਈ ਜੀ, ਪੰਜੇ ਵੀ ਚੈੱਕ ਕਰ ਲਓ ਬਾਈ, ਗੂੜੇ ਪੰਜੇ ਆ ਬਾਈ ਜੀ। ਠੀਕ ਹੈ ਬਾਈ ਜੀ। ਲਓ ਜੀ, ਕਰਾ ਵੀ ਚੈੱਕ, ਕਬੂਤਰ ਦੇ ਦਰਸ਼ਨ ਕਰਾ। ਦੇਖੋ ਬਈ ਕਬੂਤਰ ਦੇਖ ਕਰੋ ਤੁਸੀਂ, ਹੈਗਾ ਨਾ ਕੋਈ ਚੀਜ਼।
ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰੋ। ਕਬੂਤਰ ਚੈੱਕ ਕਰ ਲਓ ਬਾਈ। ਦੇਖੋ ਬਾਈ, ਕਬੂਤਰ ਦੇਖੋ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨਾ ਬਾਈ ਜੀ। ਠੀਕ ਹੈ ਬਾਈ ਜੀ, ਕਰੋ ਚੈੱਕ ਬਾਈ ਫਰਾਂ ਦੀ ਕੁਆਲਿਟੀ। ਇਹ 300-300 ਦੇ ਹਿਸਾਬ ਨੂੰ ਦੇਣੇ ਆ ਬਾਈ। ਪੱਕੀ ਠੱਲ ਆ ਬਾਈ, ਪੰਜੇ ਵੀ ਪੂਰੇ ਗੂੜ੍ਹੇ ਆ ਬਾਈ ਇਹਦੇ, ਪੰਜੇ ਵੀ ਪੂਰੇ ਗੂੜ੍ਹੇ ਆ ਬਾਈ ਜੀ। ਐ ਨਹੀਂ ਹੈਗਾ ਵੀ ਊਂ ਨੇ ਪੰਜੇ। ਕਬੂਤਰ ਦੇਖੋ ਬਾਈ ਤੁਸੀਂ ਇਹਦੇ। ਇੱਕ ਤੋਂ ਇੱਕ ਚੈੱਕ ਕਰੋ ਬਾਈ ਕਬੂਤਰ। ਖੁੱਲੇ ਚੰਗੇ ਕਬੂਤਰ ਆਏ ਹੋਏ ਆ ਬਾਈ ਇੱਥੇ ਆਪਣੇ ਕੋਲ। ਲਓ ਬਾਈ ਜੀ, ਕਰੋ। ਲਓ ਬਾਈ ਜੀ, ਕਰੋ ਜੀ, ਚਲੋ ਚੈੱਕ। ਜਿਹੜੇ ਆਹ ਕਬੂਤਰ ਤੁਹਾਨੂੰ ਚੈੱਕ ਕਰਾ ਰਹੇ ਆ ਬਾਈ, ਇਹ 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਲਓ ਬਾਈ ਜੀ, ਅੱਖ ਦੇਖੋ, ਕਮਾਲ ਹੈਗਾ। ਇੱਕ ਅੱਖ 'ਚ ਲੰਬੀ ਡੇਲੀ ਹੈਗੀ, ਦੇਖੋ ਬਾਈ, ਵਿੱਚੋਂ ਜਿਹੜੀ ਕਾਲੀ ਆ ਉਹ ਲੰਬੀ ਆ ਬਾਈ ਡੇਲੀ। ਇਧਰੋਂ ਹਰੀ ਦੀ ਭਮਕ ਮਾਰਦਾ ਬਾਈ, ਇਧਰੋਂ ਹਰੀ ਦੀ ਭਮਕ ਪੈਂਦੀ ਆ ਬਾਈ, ਹਰੀ ਅੱਖ ਦੀ। ਠੀਕ ਆ ਬਾਈ ਜੀ, ਕਮਾਲ ਹੈ। ਇਧਰੋਂ ਹਰੀ ਦੀ ਭਮਕ ਪੈਂਦੀ ਹੈ। ਇਧਰਲੀ ਡੇਲੀ ਵੀ ਚੜ੍ਹੀ ਹੋਈ ਆ ਬਾਈ ਤਾਹਾਂ, ਤੇ ਇਧਰਲੀ ਵੀ ਬਾਈ ਚੜ੍ਹੀ ਹੋਈ ਆ ਤਾਹਾਂ, ਵਿੱਚੋਂ ਕਾਲਸ ਵਾਲੀ ਡੇਲੀ ਜਿਹੜੀ ਤਾਹਾਂ ਚੜ੍ਹਦੀਆਂ ਬਾਈ, ਲੰਬੀਆਂ ਪੈਂਦੀਆਂ ਨੇ ਇਹਦੇ ਦੋਵੇਂ ਡੇਲੀਆਂ, ਕਾਲੀਆਂ ਨੇ ਜਿਹੜੀਆਂ ਪੁਤਲੀਆਂ ਜਿਹੀਆਂ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ ਬਾਈ। ਕਬੂਤਰ ਅੱਜ ਪੂਰੇ ਚੰਗੇ ਆ ਬਾਈ। ਠੀਕ ਹੈ ਬਾਈ ਜੀ, ਪੂਰੇ ਚੰਗੇ ਕਬੂਤਰ ਆ ਬਾਈ ਜੀ। ਤੇ ਆਹ ਲਓ, ਕਰੋ ਬਾਈ ਪੰਜਿਆਂ ਦਾ ਸ਼ੌਂਕ। ਲੈ ਵੀ ਮਿੱਤਰਾ, ਦਿਖਾ ਦੇ ਹੁਣ ਇੱਧਰ ਛੱਡ ਕੇ ਦਿਖਾਉਣੇ ਬਾਈ। ਦੇਖੋ ਬਾਈ ਕਬੂਤਰ ਦੇਖੋ ਬਾਈ, ਇੱਕ ਤੋਂ ਇੱਕ ਨੇ ਜੀ, ਸ਼ਾਨਦਾਰ ਕਬੂਤਰ ਹੈ ਬਾਈ। ਲਓ ਬਾਈ ਜੀ, ਕਰੋ ਚੈੱਕ ਮਦੀਨਾ। ਕਬੂਤਰੀ ਆ ਬਾਈ ਚਿੱਟੀਆਂ ਅੱਖਾਂ ਦੀ, ਸਾਫ ਚਿੱਟੀ ਆ ਬਾਈ ਜੀ, ਚਿੱਟੀਆਂ ਅੱਖਾਂ ਦੀ ਆ ਬਾਈ ਜੀ। ਦੁੱਧ ਵਰਗੀਆਂ ਚਿੱਟੀਆਂ ਅੱਖਾਂ ਨੇ ਬਾਈ, ਚਿੱਟੀਆਂ ਨੋਕ ਆ ਬਾਈ, ਕਬੂਤਰੀ ਹੈਗੀ ਹੈ। ਲਓ ਜੀ, ਕਰੋ ਫਰਾਂ ਦਾ ਸ਼ੌਂਕ, ਸਾਫ ਚਿੱਟੀ ਆ ਬਾਈ ਇਹ। ਠੀਕ ਆ ਬਾਈ, ਆਹ ਰੰਗ ਜਿਹੜਾ ਲੱਗਿਆ ਇਹ ਤਾਂ ਚਲੋ ਕੋਈ ਇਹਨੂੰ ਆਪਾਂ ਵੇਚਦੇ ਨਹੀਂ, ਸਾਫ ਚਿੱਟੀ ਆ ਬਾਈ ਜੀ। ਲਓ ਬਾਈ ਜੀ, ਕਰੋ ਬਾਈ ਸ਼ੌਂਕ ਪੰਜਾਂ ਦਾ ਵੀ, ਕਰਾ ਬਾਈ ਸ਼ੌਂਕ ਮਿੱਤਰਾ।
ਲਓ ਬਾਈ ਜੀ, ਕਰੋ ਕਬੂਤਰ ਦਾ ਸ਼ੌਂਕ ਬਾਈ। ਕਾਲੀਆਂ ਅੱਖਾਂ ਦਾ ਕਬੂਤਰ ਆ ਬਾਈ ਇਹ, ਸਾਫ ਚਿੱਟਾ ਹੈ। ਕਾਲੀਆਂ ਅੱਖਾਂ, ਚਿੱਟੀ ਦਾ ਨੋਕ ਆ ਬਾਈ, ਕੈਂਚੀ ਪਿਆ ਹੋਇਆ ਬਾਈ ਇਹ। ਠੀਕ ਹੈ ਬਾਈ ਜੀ, ਫੁੱਲ ਚੰਗਾ ਬਾਈ। ਇਧਰ ਗੁਲਾਬੀ ਰੰਗ ਲੱਗਿਆ ਸੀ, ਇਹਦੇ ਫਿੱਕਾ ਹੋ ਗਿਆ। ਐਤਕੀ ਵਾਲੇ ਸੀਜ਼ਨ ਵਾਲਾ ਕਬੂਤਰ। ਇਧਰ ਲੱਗੀ ਤੇ ਬਾਈ ਕਲਪ, ਆ ਦੇਖੋ ਕਲਪ ਲੱਗੀ ਹੋਈ ਤੇ ਬਾਈ। ਠੀਕ ਹੈ ਬਾਈ, ਇਹ ਬੱਚਿਆਂ ਨੂੰ ਪਾਲਿਆ ਬੰਦੇ ਨੇ ਤੇ ਉਹ ਦੁਬਾਰਾ ਆਪਾਂ ਨੂੰ ਸੇਲ ਕਰਤੇ ਬਾਈ ਇਹ ਕਬੂਤਰ। ਫੁੱਲੇ ਚੰਗੇ ਕਬੂਤਰ ਆ ਬਾਈ। ਦੇਖੋ ਬਾਈ, ਖੜਾਉਣ ਦੇਖੋ ਕਬੂਤਰ ਦੀ, ਖੜਾ ਬਾਈ ਨੁਕਰੇ ਘੋੜੇ ਵਾਂਗੂ। ਲੋ ਬਾਈ ਜੀ, ਕਰੋ ਚੈੱਕ ਕਬੂਤਰ। ਕਾਲੀਆਂ ਅੱਖਾਂ ਨੇ ਬਾਈ, ਜਿਹੇ ਜੀ ਚੁੰਝਾ ਉਹੋ ਜਿਹੀਆਂ ਪਲਕਾਂ ਨੇ ਬਾਈ ਦੀਆਂ। ਠੀਕ ਆ ਬਾਈ, ਗੁਲਾਬੀ ਪਲਕਾਂ ਦਾ, ਕਾਲੀਆਂ ਅੱਖਾਂ ਨੇ ਬਾਈ ਜੀ। ਕਬੂਤਰ ਆ ਬਾਈ ਜੀ, ਸਾਫ ਚਿੱਟਾ ਬਾਈ ਇਹ ਵੀ ਸਾਫ ਚਿੱਟਾ ਬਾਈ। ਠੀਕ ਆ ਬਾਈ, ਇਹਦੇ ਵੀ ਠੱਲ ਪੱਕੀ ਹੈ ਪਈ ਹੋਈ ਆ ਬਾਈ। ਆ ਦੇਖੋ, ਪੱਕੀ ਠੱਲ ਪਈ ਹੈ ਬਾਈ। ਆਹ ਮੌਜ ਆ ਬਾਈ ਇਹਦੇ ਪੈਰਾਂ ਤੇ। ਠੀਕ ਆ ਬਾਈ ਜੀ। ਲਓ ਬਾਈ, ਕਰੀ ਚੱਲੋ ਬਾਈ ਚੈੱਕ ਕੱਲਾ ਕੱਲਾ ਵੀ। ਲਓ ਬਾਈ ਜੀ, ਕਰੋ ਚੈੱਕ ਮਦੀਨਾ। ਇਹ ਵੀ ਕਬੂਤਰੀ ਆ ਬਾਈ। ਲਓ ਜੀ, ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਠੀਕ ਆ ਬਾਈ, ਸਾਫ ਚਿੱਟੀ ਹੈ। ਇਹਦੇ ਵੀ ਆ ਰਹੇ ਆ ਬਾਈ ਫੰਗ। ਠੀਕ ਹੈ ਬਾਈ, ਇਹਦੇ ਵੀ ਆ ਰਹੇ ਨੇ ਬਾਈ ਫੰਗ ਤੇ ਇਹਦੇ ਵੀ ਠੱਲ ਪਈ ਹੋਈ ਆ ਬਾਈ, ਚੈੱਕ ਕਰ ਲਓ, ਠੱਲ ਇਹਦੇ ਹੀ ਪਈ ਹੋਈ ਆ ਬਾਈ ਜੀ। ਠੀਕ ਹੈ ਬਾਈ, ਬੰਦ ਮੌਜ ਹੈਗੀ। ਕਰਾ ਬਈ ਚੈੱਕ, ਦੇਖ ਲਓ ਬਾਈ ਕਬੂਤਰ ਜੈਨ ਨੇ ਘੋੜਿਆਂ ਵਰਗੇ। ਲੋ ਬਾਈ ਜੀ, ਕਬੂਤਰ ਚੈੱਕ ਕਰੋ ਬਾਈ। ਆਹ ਵੀ ਕਬੂਤਰ ਆ ਬਾਈ, ਦੇਖੋ ਖੱਟੀਆਂ ਅੱਖਾਂ ਬਾਈ, ਕਾਲੀ ਭੂਰੀ ਨੋਕ, ਲਾਲ ਚੀਨਾ ਬਾਈ ਇਹ ਵੀ। ਠੀਕ ਆ ਬਾਈ ਜੀ, ਕਬੂਤਰ ਦੇ ਦੇਖੋ ਪਰਾਂ ਦੀ ਕੁਆਲਿਟੀ ਚੈੱਕ ਕਰੋ ਬਾਈ। ਠੀਕ ਆ ਬਾਈ ਜੀ, ਆਹ ਕਰੋ ਜੀ ਪੰਜਿਆਂ ਦੀ ਕੁਆਲਿਟੀ ਚੈੱਕ ਬਾਈ। ਤੇ ਲਓ ਬਾਈ, ਇਹ ਵੀ ਤੁਹਾਨੂੰ ਛੱਡ ਕੇ ਦਿਖਾਉਣਾ ਬਾਈ। ਦੇਖੋ ਕਬੂਤਰ ਇੱਕ ਤੋਂ ਇੱਕ ਨੇ ਬਾਈ ਅੱਜ ਆਏ ਹੋਏ ਆਪਣੇ ਕੋਲ। ਲਓ ਬਾਈ ਜੀ, ਜੇ ਕਿਸੇ ਨੂੰ ਨੀਲੀ ਮਦੀਨ ਦੀ ਲੋੜ ਆ ਬਾਈ, ਗੋਲੀ ਕਹਿੰਦੇ ਨੇ ਜਿਹਨੂੰ, ਛੋਟਾ ਜਿਹਾ ਕੱਦ ਆ ਬਾਈ ਇਹਦਾ, ਮਦੀਨ ਆ ਬਾਈ, ਕਬੂਤਰੀ ਹੈਗੀ ਹੈ, ਚਿੱਟੀਆਂ ਅੱਖਾਂ ਬਾਈ, ਪੂਰੀ ਜੀ ਨੋਕ ਆ ਬਾਈ। ਲਓ ਬਾਈ ਜੀ, ਗੋਲੀ ਹੈਗੀ ਹੈ, ਫਿੱਕੀ ਗੋਲੀ ਕਹਿੰਦੇ ਆ ਜੀ ਇਹਨੂੰ ਬਾਈ। ਉਹ ਹੈਗੀ ਬਾਈ ਇਹ। ਇਹਦੀ ਵੀ ਠੱਲ ਬਾਈ ਪਈ ਹੋਈ ਹੈਗੀ, ਇਹਦੀ ਵੀ ਪੱਕੀ ਠੱਲ ਪਈ ਹੋਈ ਆ ਬਾਈ। ਠੀਕ ਆ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਬਾਈ, ਗੋਲੀ ਮਦੀਨਾ ਬਾਈ। ਲਓ ਬਾਈ ਜੀ, ਕਬੂਤਰੀ ਚੈੱਕ। ਤੇ ਬਾਈ ਜੀ, ਆਪਣੇ ਕੋਲ ਅੱਜ ਨੌ ਕਬੂਤਰ ਆਏ ਨੇ ਸੇਲ ਵਾਸਤੇ। ਕਬੂਤਰ ਤਾਂ ਵੈਸੇ ਉੱਧਰ ਵੀ ਬਹੁਤ ਫਿਰਦੇ ਹੈਗੇ। ਇੱਕ ਵਾਰੀ ਲਾ ਵੀ ਮੈਂ ਵੀ ਝਾਤ ਮਰਵਾ ਦਾਂ ਕਬੂਤਰਾਂ ਤੇ। ਨੌ ਤਾਂ ਬਾਈ ਇਹ ਨੇ ਜਿਹੜੇ ਆਪਣੇ ਕਿੰਨੇ ਨੇ, ਨੌ ਨੇ ਕਿ 10 ਨੇ ਯਾਰ? ਸੱਤ, ਨੌ ਨੇ ਹਨਾ। ਲਓ ਬਾਈ, ਨੌ ਕਬੂਤਰ ਤਾਂ ਇਹ ਨੇ ਬਾਈ ਜਿਹੜੇ 300-300 ਦੇ ਦੇਣੇ ਆਪਾਂ ਨੇ। ਲਓ ਬਾਈ ਜੀ, ਕਰ ਲਓ ਚੈੱਕ। ਨੌ ਕਬੂਤਰ ਇਹ ਆ ਬਾਈ ਜਿਹੜੇ ਆਪਾਂ ਨੇ 300-300 ਦੇ ਦੇਣੇ ਆ ਬਾਈ ਜੀ। ਠੀਕ ਆ ਬਾਈ ਜੀ। ਆ ਲਓ ਬਾਈ ਜੀ, ਚਾਰ ਆ ਫਿਰਦੇ ਆ ਬਾਈ ਥੱਲੇ, ਪੰਜ ਉੱਪਰ ਫਿਰਦੇ ਆ ਬਾਈ। ਨੌ ਕਬੂਤਰ ਤਾਂ ਆਪਣੇ ਕੋਲ ਉਹ ਨੇ ਬਾਈ ਜਿਹੜੇ 300-300 ਦੇ ਦੇਣੇ ਆ ਬਾਈ। ਬਾਕੀ ਇੱਕ ਜੋੜਾ ਬਾਈ ਦੇ ਬਾਈ ਜਿਹੜਾ 1000 ਰੁਪਏ ਦਾ ਹੈਗਾ। ਠੀਕ ਹੈ ਬਾਈ ਜੀ, ਜਿਹੜਾ ਆਪਣੇ ਜੋੜਾ ਬਾਈ ਦੀ ਉਹ 1000 ਰੁਪਏ ਦਾ ਦੇਣਾ, ਬਾਕੀ ਇਹ ਬਾਈ ਜੀ 300-300 ਦੇ ਦੇਣੇ ਹੈਗੇ। ਠੀਕ ਹੈ ਬਾਈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਬਾਈ ਜੀ। ਠੀਕ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈਗਾ। ਪਿੰਡ ਨਾਗਰਾ ਆਪਣਾ, ਜ਼ਿਲ੍ਹਾ ਸੰਗਰੂਰ ਹੈ ਜੀ ਬਾਈ। ਨੇੜੇ ਜਿਉਣੇ ਮੋੜ ਵਾਲੇ ਮੋੜਾਂ ਨੇ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜ ਹੈ ਜੀ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।